ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ this is ਦਮਨ ਜੀ ਤੇ ਤੁਸੀਂ ਵੇਖ ਰਹੇ ਹੋ Purba production YouTube channel. ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਅਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਟਾਈਮ ਟੂ ਟਾਈਮ ਅਪਡੇਟ ਮਿਲਦੀ ਰਹੇ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ।
ਯਾਰ।
ਉਹ ਆਹ ਤੇ ਜਹਾਜ਼ ਹੀ ਬੜਾ ਵੱਡੇ ਵੱਡੇ ਯਾਰ, ਉੱਤੇ ਸਾਲੇ ਨਿਆਣੇ ਜਿਹੇ ਲੱਗਦੇ, ਥੱਲੇ ਦਾ ਪਹਾੜ ਜਿਹਾ ਲੱਗਦਾ।
ਮੰਤਰੀ, ਡਰ ਤੇ ਨਹੀਂ ਆਉਂਦਾ ਤੈਨੂੰ?
ਹਾਏ, ਡਰ ਆਉਂਦਾ।
ਉਹ ਕਿੱਧਰ ਨੂੰ ਮੂੰਹ ਚੁੱਕਿਆ ਮੰਤਰੀ? ਕਿੱਥੇ ਮੂੰਹ ਚੁੱਕਿਆ?
ਹਾਂਜੀ, ਆਪਾਂ ਬੈਗ ਜਮਾ ਕਰਾਉਣ ਆਏ ਆ।
ਚੱਲੇ ਕਿੱਥੇ ਜੇ?
ਚੱਲੇ ਆਪਾਂ ਗੋਆ।
ਗੋਆ, ਹਾਂ, ਜਹਾਜ਼ ਤੇ ਪਹਿਲੀ ਵਾਰ ਮੰਤਰੀ ਸਾਹਿਬ।
ਜਹਾਜ਼ 'ਚ ਧਮਕ ਪਾਉਣੀ ਆ ਕਰੇ।
ਹਾਂ।
ਜਹਾਜ਼ 'ਚ ਬੇਸਾਂ ਪਾੜ ਕੇ ਆਉਣੀਆਂ ਗਾ।
ਕਿਰੇ ਯਾਰ।
ਉਹ ਆਹ ਤੇ ਜਹਾਜ਼ ਹੀ ਬੜਾ ਵੱਡੇ ਵੱਡੇ ਯਾਰ, ਉੱਤੇ ਸਾਲੇ ਨਿਆਣੇ ਜਿਹੇ ਲੱਗਦੇ, ਥੱਲੇ ਦਾ ਪਹਾੜ ਜਿਹਾ ਲੱਗਦਾ।
ਮੰਤਰੀ, ਡਰ ਤੇ ਨਹੀਂ ਆਉਂਦਾ ਤੈਨੂੰ?
ਹਾਏ, ਡਰ ਆਉਂਦਾ।
ਉਹ ਕਿੱਧਰ ਨੂੰ ਮੂੰਹ ਚੁੱਕਿਆ ਮੰਤਰੀ? ਕਿੱਥੇ ਮੂੰਹ ਚੁੱਕਿਆ?
ਹਾਂਜੀ, ਆਪਾਂ ਬੈਗ ਜਮਾ ਕਰਾਉਣ ਆਏ ਆ।
ਚੱਲੇ ਕਿੱਥੇ ਜੇ?
ਚੱਲੇ ਆਪਾਂ ਗੋਆ।
ਗੋਆ, ਹਾਂ, ਜਹਾਜ਼ ਤੇ ਪਹਿਲੀ ਵਾਰ ਮੰਤਰੀ ਸਾਹਿਬ।
ਜਹਾਜ਼ 'ਚ ਧਮਕ ਪਾਉਣੀ ਆ ਕਰੇ।
ਹਾਂ।
ਜਹਾਜ਼ 'ਚ ਬੇਸਾਂ ਪਾੜ ਕੇ ਆਉਣੀਆਂ।
You were just pain when you felt it all. Oh.